ਆਈ ਨਹੀਂ ਭੈਣ ਜੀ ਹਜੇ, ਕਹਿੰਦੇ ਸਨ ਮੈਂ ਆਉਣਾ ਏ, ਆਏ ਨਹੀਂ। ਸਮਝ ਤੇ ਜਾਣਾ ਵੀ ਸੀ ਤੇ ਅਜੇ ਤੱਕ ਆਏ ਵੀ ਨਹੀਂ ਹੈਗੇ ਨਾ। ਸਤਿ ਸ਼੍ਰੀ ਅਕਾਲ ਭੈਣ ਜੀ।
ਹੂੰ, ਬੈਠੇ ਹੋ? ਸਤਿ ਸ਼੍ਰੀ ਅਕਾਲ। ਹੋਰ ਸੁਣਾ?
ਲੇਟ ਹੋ ਗਏ।
ਕਿਉਂ ਲੇਟ ਕਿਉਂ ਹੋ? ਉਸੇ ਵੇਲੇ ਆ ਗਏ ਨਾ।
ਮੈਨੂੰ ਤੇ ਕਦੀ ਦੇਰ ਹੋ ਗਈ, ਸਾਡੇ ਫੋਨ ਕੀਤਾ, ਤੁਸੀਂ ਕਹਿੰਦੇ ਸੋ ਮੈਂ ਆਂਦੀ ਪਈ ਆ।
ਤੁਸੀਂ ਮੇਰਾ ਇੰਤਜ਼ਾਰ ਕਰੋ ਨਾ, ਤਾਂ ਤੁਸੀਂ ਸਮਝਦੇ ਲੇਟ ਹੋ ਗਏ।
ਹੁਣ ਤੇ ਉਹ- ਨਾ ਨਾ, ਇੰਤਜ਼ਾਰ ਤੇ ਕਰਨਾ ਹੀ ਚਾਹੀਦਾ। ਹੋਰ ਸੁਣਾਓ?
ਹੋਰ
ਹਾਂ, ਸਭ ਠੀਕ ਠਾਕ, ਤੁਸੀਂ ਸੁਣਾਓ, ਠੀਕ ਹੋ? ਹੋਰ ਕੋਈ ਨਵੀਂ ਤਾਜ਼ੀ?
ਨਵੀਂ ਤਾਜੀ?
ਪਾਣੀ ਪੀਣਾ ਜੀ ਪਹਿਲੇ ਦੱਸੋ।
ਨਹੀਂ ਨਹੀਂ, ਪਾਣੀ ਪੂਣੀ ਦੀ ਕੋਈ ਲੋੜ ਆ ਤੇ ਆਈ ਤੇ ਪਾਣੀ ਕੀ ਪੀਣਾ।
ਕੋਈ
ਨਵੀਂ ਤਾਜੀ ਇਹੀ ਹੈ ਕਿ ਜਿਹੜੇ ਉਦਣ Shammi ਗਈ ਸੀ ਮੇਰੇ ਵੱਲੇ,
ਅੱਛਾ,
ਤੇ ਉਹ ਜਿਹੜੀ ਗੱਲ ਕਰਦੀ ਪਈ ਸੀ ਨਾ, ਉਹ ਗੱਲ ਮੈਨੂੰ ਮੈਨੂੰ ਚੰਗੀ ਨਹੀਂ ਲੱਗੀ।
ਕੀ ਗੱਲ ਕਰਦੀ ਪਈ ਸੀ?
ਕਹਿੰਦੀ ਸੀ, ਸਾਹਿਲ ਨੂੰ ਪੁੱਛਣ ਗਈ ਵੀ ਲੱਖ ਰੁਪਈਆ ਨਿਕਲਿਆ ਵਾ।
ਨਿਕਲਿਆ ਤੇ ਹੈ।
ਹੈਂ, ਤੁਸੀਂ ਸੋਚੋ ਵੀ ਇੰਨੇ ਚਿਰ ਦੇ ਅਸੀਂ ਤੁਹਾਡੇ ਨਾਲ ਆ, ਤੁਸੀਂ ਆਪਾਂ ਇਕੱਠੇ ਆ, ਕੋਈ ਗੱਲ ਹੋਈ ਅੱਜ ਤੱਕ? ਨਹੀਂ ਨਾ ਹੋਈ।
ਪਹਿਲੇ ਮੈਨੂੰ ਇਹ ਗੱਲ ਦੱਸੋ, ਤੁਸੀਂ ਇਹ ਉਲਾਮਾ ਲੈ ਕੇ ਆਏ ਹੋ ਕਿ ਗੁੱਸਾ ਲੈ ਕੇ ਆਏ ਹੋ?
ਨਹੀਂ ਨਹੀਂ, ਲਾਮਾ ਨਹੀਂ ਲੈ ਕੇ ਤੁਹਾਡੇ ਨਾਲ ਗੱਲ ਕਰਨ ਆਈ ਹਾਂ ਮੈਂ, ਵੀ ਤੁਹਾਨੂੰ ਦੱਸਾਂ ਵੀ ਪਤਾ ਵੀ ਆਪਾਂ ਦਾ ਇਸ ਤਰ੍ਹਾਂ ਦਾ ਕਦੀ ਹੋਇਆ ਅੱਗੇ?
ਹਾਂ, ਫਿਰ ਜੀ ਸਦਕੇ ਕਰੋ। ਪਹਿਲੇ ਨਹੀਂ ਨਾ ਹੋਇਆ, ਹੁਣ ਹੋਇਆ ਤਾਂ ਹੀ ਤੇ ਗੱਲ ਉੱਠੀ ਜੇ।
ਤੇ ਪਹਿਲੋਂ ਸਾਰਾ ਸਾਹਿਲ ਕਰਦਾ ਸੀ ਇਕੱਲਾ ਹੀ, ਹੁਣ ਚਲ ਗਿਆ ਕੰਮ ਦੋ ਹੱਥਾਂ 'ਚ, ਹੁਣ ਜਵਾਈ ਦੇ ਕੋਲ ਵੀ ਚਲ ਗਿਆ ਤੇ ਸਾਹਿਲ ਕੋਲ ਵੀ ਆ। ਤੇ ਜਦੋਂ ਸਾਹਿਲ ਨੇ ਇੰਨਾ ਚਿਰ ਕੰਮ ਕੀਤਾ ਤਾਂ ਕੋਈ ਗੱਲ ਨਹੀਂ ਹੋਈ, ਤਾਂ ਅੱਜ ਕਿਸ ਤਰ੍ਹਾਂ ਸਾਹਿਲ ਇਹ ਕੰਮ ਕਰ ਲਏਗਾ? ਤੁਸੀਂ ਦੱਸੋ।
ਭੈਣ ਜੀ, ਗੱਲ ਪਤਾ ਕੀ ਗੱਲ ਜੇ, ਗੱਲ ਦੋ ਹੱਥਾਂ ਦੀ ਨਹੀਂ ਜੇ। ਔਰ ਜਵਾਈ ਉਹ ਮੇਰਾ ਪੁੱਤਰ ਵੀ ਜੇ, ਜਵਾਈ ਵੀ ਜੇ। ਦੇਖੋ, ਉਹ ਤੇ ਕੋਈ ਮਾੜਾ ਨਹੀਂ ਨਾ ਸਾਡਾ ਕਰਦਾ ਪਿਆ ਹੈ ਨਾ। ਉਹਨੇ ਤੇ ਸਹੀ ਸੋਚਿਆ ਵੀ ਚਲੋ ਮੰਮੀ, ਸਾਹਿਲ ਇਕੱਲੇ ਤੇ ਤੁਸੀਂ ਸਾਰਾ ਪ੍ਰੈਸ਼ਰ ਨਾ ਪਾਓ, ਕੋਈ ਗੱਲ ਨਹੀਂ, ਰਲ ਮਿਲ ਕੇ ਕੁਛ ਮੈਂ ਕਰ ਲਿਆ ਕਰਾਂਗਾ, ਕੁਛ ਉਹ ਕਰ ਲਿਆ ਕਰੇਗਾ। ਮੈਂ ਤੇ ਸਾਹਿਲ ਨੂੰ ਵੀ ਕੰਮ ਕਹਿੰਦੀ ਹਾਂ ਤੇ ਮੈਂ ਤੇ ਉਹਨੂੰ ਵੀ ਕੰਮ ਕਹਿੰਦੀ ਹਾਂ।
ਨਹੀਂ ਨਹੀਂ, ਆਪਣਾ ਤਾਂ ਇੰਨਾ ਪਿਆਰ ਸੀ ਉਦੋਂ ਦਾ, ਕੋਈ ਗੱਲ ਇਹੋ ਜਿਹੀ ਹੋਈ ਉਦੋਂ ਨਹੀਂ ਹੋਈ ਤੇ ਹੁਣ ਕਿਉਂ ਹੋਈ? ਹੁਣ ਦੱਸੋ।
ਇਹ ਨਹੀਂ ਜੀ ਮੈਨੂੰ ਪਤਾ ਬਈ ਪਹਿਲੇ ਹੋ ਸਕਦਾ ਪਹਿਲੇ ਵੀ ਹੁੰਦੀ ਹੋਵੇ, ਮੇਰੀ ਹੀ ਨੌਲੇਜ ਵਿੱਚ ਨਹੀਂ ਸੀ।
ਇਹ ਤੇ ਫਿਰ ਗਲਤ ਗੱਲ ਹੈ ਨਾ।
ਤੇ ਹੁਣ ਇੱਕਦਮ ਉਹ ਵੀ ਹੁਣ ਜ਼ਿਆਦਾ ਰਕਮ ਨਿਕਲ ਗਈ ਹੈ ਤੇ ਹੁਣ ਮੇਰੀ ਨੌਲੇਜ ਵਿੱਚ ਆਇਆ ਜੀ। ਤੇ ਤੁਸੀਂ
ਅਸੀਂ ਇੱਕ ਦੂਜੇ ਤੋਂ ਵਸਾਹ ਨਹੀਂ ਖਾਂਦੇ, ਕੋਈ ਇੰਨਾ ਪਿਆਰ, ਇੰਨਾ ਮੁਹੱਬਤ, ਇਹੋ ਜਿਹੀ ਕੋਈ ਗੱਲ ਨਹੀਂ।
ਹੁਣ ਵੀ ਨਹੀਂ ਖਾਂਦੇ।
ਇਹ ਛੋਟੀ ਜਿਹੀ ਗੱਲ ਖਣੋ ਤੇ ਇੱਕ ਬੜਾ ਹੀ ਅਫਸੋਸ ਜਿਹਾ ਲੱਗਾ ਵੀ ਇਸ ਤਰ੍ਹਾਂ ਕਿਉਂ ਹੋਇਆ। ਮੈਂ ਤਾਂ ਮੈਂ ਕਿਹਾ ਇਹ ਹੋ ਨਹੀਂ ਸਕਦਾ, ਕਿਸ ਤਰ੍ਹਾਂ ਹੋ ਗਿਆ?
ਭੈਣ ਜੀ, ਕੋਈ ਤੁਸੀਂ ਟੈਨਸ਼ਨ ਤੁਸੀਂ ਨਾ ਚਿੰਤਾ ਕਰੋ, ਕੋਈ ਗੱਲ ਨਹੀਂ, Shammi ਆਪੇ ਹੱਲ ਲੱਭ ਲਏਗੀ, ਕੋਈ ਫਿਕਰ ਨਾ ਕਰੋ ਤੁਸੀਂ।
ਮੈਂ ਮੈਂ ਤੁਹਾਡੇ ਨਾਲ ਜਾ ਕੇ ਇਹ ਗੱਲ। ਤੁਸੀਂ ਮੇਰੀ ਗੱਲ ਸੁਣੋ, ਓਨੇ ਚਿਰ ਦਾ ਸਾਹਿਲ ਕੰਮ ਕਰਦਾ ਪਿਆ, ਠੀਕ ਕਰਦਾ ਪਿਆ ਨੇ। ਤੁਸੀਂ ਇੱਕ ਜਣੇ ਨੂੰ ਕੰਮ ਦੇ ਛੱਡੋ, ਸਾਹਿਲ ਨੂੰ ਹੀ ਦੇ ਦਿਓ, ਸਾਹਿਲ ਹੀ ਕਰੇ, ਸਾਹਿਲ ਹੀ ਰੱਖੇ, ਸਾਹਿਲ ਟੱਕੇ, ਤਾਂ ਕਿ ਤੁਹਾਨੂੰ ਪਤਾ ਤੇ ਹੋਏਗਾ ਜਿਹੜਾ ਕੰਮ ਹੋਇਆ ਕਿੰਨੇ ਕੀਤਾ। ਇਸ ਤਰ੍ਹਾਂ ਆਪਾਂ ਕਿਹਨੂੰ ਕਵਾਂਗੇ? ਤੇ ਤੁਸੀਂ ਉਹ 'ਤੇ ਵਿਸ਼ਵਾਸ ਛੱਡੋ ਤੇ ਸਾਹਿਲ ਤੇ ਹੀ ਜਿਸ ਤਰ੍ਹਾਂ ਰੱਖਿਆ ਇਹਨੂੰ ਉਸ ਤਰ੍ਹਾਂ ਹੀ ਰੱਖੋ ਤੇ ਸਾਹਿਲ ਨੂੰ ਸਾਰਾ ਕੰਮ ਦਿਓ।
ਅੱਛਾ, ਤੁਸੀਂ ਚਾਹੁੰਦੇ ਹੋ ਕਿ ਮੈਂ ਸਾਰਾ ਕੰਮ ਸਾਰਾ ਕੁਝ।
ਸਾਹਿਲ ਜਿਸ ਤਰ੍ਹਾਂ ਅੱਗੇ ਸਾਹਿਲ ਕਰਦਾ ਸੀ ਉਸ ਤਰ੍ਹਾਂ ਹੀ ਕਰੇ।
ਅੱਛਾ,
ਵੀ ਤੁਹਾਡਾ ਕੀ ਖਿਆਲ ਹੈ?
ਦੇਖੋ, ਗੱਲ ਪਤਾ ਗੱਲ, ਮੇਰੇ ਖਿਆਲ ਨਾ ਖਿਆਲ ਨਾਲ ਕੁਛ ਨਹੀਂ ਜੇ ਗੱਲ ਬੰਨੀ। ਹੁਣ ਗੱਲ ਆ ਗਈ ਜੇ ਸਾਰੀ ਸ਼ੰਮੀ ਦੇ ਹੱਥ 'ਚ। ਸਾ ਉਹਨੇ ਉਹਨੇ ਸਾਫ਼ ਹੀ ਕਹਿਤਾ ਹੈ ਕਿ ਮੰਮਾ, ਹਮ, ਜੋ ਵੀ ਤੁਸੀਂ ਲੈਣਾ ਦੇਣਾ ਕੁਛ ਵੀ ਕਰਨਾ ਨਾ, ਤੁਸੀਂ ਮੇਰੀ ਮਰਜ਼ੀ ਤੋਂ ਬਿਨਾ, ਮੇਰੀ ਸਹਿਮਤੀ ਤੋਂ ਬਿਨਾ ਤੁਸੀਂ ਕੋਈ ਕੰਮ ਨਹੀਂ ਕਰਨਾ।
ਉਹ ਤੇ ਅੱਗੇ ਵੀ ਤੁਸੀਂ ਕਰਦੇ ਸੀ ਵੀ ਉਹ ਕਹਿੰਦੀ ਸੀ ਤੇ ਕਰਦੇ ਸੀ।
ਅਬ
ਉਹ ਕਹਿੰਦੀ ਸੀ ਵੀ ਸਾਹਿਲ ਨੂੰ ਕਹੋ ਕਰਕੇ ਆਏਗਾ, ਸਾਹਿਲ ਹੀ ਸਾਰੇ ਕਰਦਾ। ਉਹ ਤੇ ਖਾਲੀ ਮੂੰਹ ਨਾਲ ਕਹਿੰਦੀ ਸੀ ਵੀ ਮੰਮੀ ਤੁਸੀਂ ਉਹਦੇ ਕੋਲ ਕਰਾਓ ਸਾਹਿਲ ਕੋ, ਤੇ ਉਸ ਤਰ੍ਹਾਂ ਹੀ ਹੁਣ ਸਾਹਿਲ ਕਰੀ ਜਾਵੇ ਜਿਸ ਤਰ੍ਹਾਂ ਅੱਗੇ ਕਰਦਾ ਹੈ।
ਹੂੰ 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 ਚਲੋ ਕੋਈ ਗੱਲ ਨਹੀਂ, ਇਹ
ਤੇ ਬਾਕੀ ਜਿਹੜਾ ਸ਼ੰਮੀ ਨੇ ਕਰਨਾ ਉਹ ਤੇ ਉਹਨੇ ਕਰਨਾ ਹੀ ਕਰਨਾ।
ਇਹ ਹੁਣ ਉਹਦੀ ਮਰਜ਼ੀ ਹੈ। ਦੇਖੋ, ਸਮਝਦਾਰ ਹੈ ਉਹ, ਜੋ ਵੀ ਫੈਸਲਾ ਕਰੇਗੀ ਚੰਗਾ ਹੀ ਕਰੇਗੀ, ਸਹੀ ਕਰੇਗੀ। ਤੇ ਹੁਣ ਦੇਖ ਲੇਗੀ। ਮੈਂ ਉਹਨੂੰ ਕਵਾਂਗੀ ਵੀ ਚੱਲ ਕੋਈ ਗੱਲ ਨਹੀਂ, ਤੂੰ ਸਾਹਿਲ ਨੂੰ ਕੰਮ ਕਿਹਾ ਕਰ ਕਰਨ ਵਾਸਤੇ, ਤੂੰ ਕਿੱਥੇ ਭੱਜ ਭੱਜ ਕੇ ਜਾਣਾ ਹੈ। ਕੋਈ ਗੱਲ ਨਹੀਂ, ਉਹ ਕਰੇਗੀ, ਬਾਕੀ ਜੋ ਉਹਨੂੰ ਚੰਗਾ ਲੱਗੇਗਾ। ਦੇਖੋ ਜੀ, ਹੈ ਤੇ ਸਾਰਾ ਕੁਝ ਉਹਦਾ ਹੀ ਜੀ, ਮੈਂ ਤੇ ਇੱਕ ਰਾਖੀਦਾਰ ਬੈਠੀ ਜੇ।
ਉਹ ਤੇ ਗੱਲ ਠੀਕ ਹੈ। ਉਹ ਤੇ ਪਹਿਲੋਂ ਵੀ ਤੇ ਸਾਹਿਲ ਤੇ ਹੀ ਵਿਸ਼ਵਾਸ ਕਰਦੀ ਸੀ ਨਾ, ਸਾਹਿਲ ਨੂੰ ਹੀ ਸਾਰੇ ਕੰਮ ਕਹਿੰਦੀ ਸੀ ਨਾ ਸ਼ੰਮੀ। ਆਪ ਤੇ ਇੱਕ ਅੱਧਾ ਹੀ ਕਰਦੀ ਸੀ, ਉਹਨੂੰ ਫੋਨ ਕਰ ਦਿੰਦੀ, ਸਾਹਿਲ ਤੂੰ ਕਰਿਆ, ਸਾਹਿਲ ਤੂੰ ਰੱਖਿਆ, ਸਾਹਿਲ ਤੂੰ ਲਿਆ ਦੇ, ਤੇ ਸਾਰਾ ਕਰਦੇ। ਹੁਣ ਵੀ ਉਸੇ ਤਰ੍ਹਾਂ ਕਰੀ ਜਾਵੇ ਉਹ, ਜ਼ਿਆਦੇ ਹੱਥਾਂ ਦੇਣ ਦੀ ਲੋੜ ਹੀ ਨਹੀਂ ਕੋਈ।
ਉਹ ਤੁਹਾਡੀ ਮੈਂ ਤੁਹਾਡੀ ਗੱਲ ਦੇ ਨਾਲ ਨਾ ਭੈਣ ਜੀ ਪੂਰੀ ਸਹਿਮਤ ਹਾਂ, ਪੂਰੀ ਸਹਿਮਤ ਹਾਂ ਮੈਂ ਤੁਹਾਡੀ ਇਸ ਗੱਲ ਦੇ ਵਿੱਚ। ਬਸ ਇਹ ਗੱਲ ਪਤਾ ਗੱਲ ਜੇ ਭੈਣ ਜੀ, ਕੋਈ ਹਜ਼ਾਰ, ਦੋ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਹੁੰਦਾ ਨਾ, ਗੱਲ ਕੁਛ ਨਹੀਂ ਸੀ, ਕੋਈ ਗੱਲ ਨਹੀਂ, ਹੋ ਗਏ ਇੱਧਰ ਉੱਧਰ, ਕੋਈ ਗੱਲ ਨਹੀਂ। ਗੱਲ ਹੁਣ ਆ ਗਈ ਜੇ ਲੱਖਾਂ ਦੇ।
ਮੈਂ ਤੇ ਉਦੋਂ ਸ਼ੰਮੀ ਆਈ ਤੇ ਮੈਂ ਤੇ ਵੇਖ ਕੇ ਹੀ ਉਹਨੂੰ ਸੋਚਿਆ ਕੀ ਹੋਇਆ।
ਹੁਣ
ਜਦੋਂ ਉਹਨੇ ਦੱਸਿਆ ਤੇ ਮੇਰੇ ਤੇ ਹੱਕੇ ਬੱਕੀ ਰਹਿ ਗਈ। ਮੈਂ ਤੇ ਮੈਂ ਇਹ ਤੇ ਅੱਗੇ ਕਦੀ ਨਹੀਂ ਹੋਇਆ, ਅੱਜ ਕਿਸ ਤਰ੍ਹਾਂ ਹੋ ਗਿਆ?
ਉਹਨੂੰ ਬਹੁਤ ਟੈਨਸ਼ਨ ਜੇ, ਉਹਨੂੰ ਬਹੁਤ ਟੈਨਸ਼ਨ ਜੇ। ਉਹ ਉਸ ਦਿਨ ਕਹਿੰਦੀ, ਮੰਮਾ ਮੈਂ ਉਸ ਦਿਨ ਦੀ ਸੌ ਨਹੀਂ ਸਕਦੀ ਪਈ ਰਾਤੀ, ਵੀ ਇਹ ਤੇ ਕੰਮ ਖਰਾਬ ਹੋ ਜਾਣਾ ਇਸ ਤਰ੍ਹਾਂ ਦੇ ਸਾਰਾ।
ਸੋਣਾ ਕਿੱਥੋਂ ਉਹਨੇ, ਦਿਮਾਗ ਤੇ ਤੋਰਾ ਇੱਧਰ ਲੱਗਾ, ਸੌਂਗੀ ਕਿੱਥੋਂ? ਹੁਣ ਕਿਹਨੂੰ ਕਵੇ ਤੇ ਕਿਹਨੂੰ ਨਾ ਕਵੇ ਉਹ।
ਬਿਲਕੁਲ ਜੀ। ਬਸ ਹਾਂ, ਇਹ ਗੱਲ ਤੁਸੀਂ ਸਮਝਦਾਰ ਹੋ, ਸਮਝ ਸਕਦੇ ਹੋ।
ਪਹਿਲੋਂ ਇੱਕ ਸੀ, ਹੁਣ ਦੋ ਵਾ।
ਪਤਾ ਕੀ ਗੱਲ ਜੇ, ਨਾਲ ਨਾ ਜਿਹਦਾ ਨੁਕਸਾਨ ਹੁੰਦਾ ਜੇ ਨਾ, ਉਹਦੀ ਨਜ਼ਰ 'ਚ ਨਾ ਭੈਣ ਜੀ ਚੋਰ ਸਾਰੇ ਹੀ ਜੀ।
ਮੇਰੀ ਗੱਲ ਸੁਣ ਸਿਮਰਨ, ਆਪਾਂ ਇੰਨੇ ਚਿਰ ਦੇ ਕਰਦੇ ਆ, ਉਦੋਂ ਨਹੀਂ ਕੋਈ ਗੱਲ ਹੋਈ। ਮੇਰੀ ਤੇ ਮੇਨ ਗੱਲ ਹੀ ਇਹੋ ਵਾ ਵੀ ਇੰਨਾ ਪਿਆਰ ਸਾਡੇ 'ਚ, ਜੋ ਕੰਮ ਸਾਹਿਲ ਨਹੀਂ ਕਰਨਾ, ਤੇ ਹੁਣ ਆਪਾਂ ਦੇ ਮਨ 'ਚ ਤਰੇੜ ਜੀ ਕਿਉਂ ਪੈਂਦੀ ਜਾਂਦੀ ਹੈ?
ਨਾ ਪਿਆਰ ਹੁਣ ਵੀ ਉਂਝ ਹੀ ਜੀ। ਪੈਸੇ ਨੂੰ ਇੱਕ ਸਾਈਡ ਤੇ ਰੱਖੋ, ਪਿਆਰ ਆਪਣੀ ਜਗ੍ਹਾ ਤੇ, ਪੈਸਾ ਆਪਣੀ ਜਗ੍ਹਾ ਤੇ।
ਉਹ ਪਿਆਰ ਤੇ ਹੈਗਾ, ਮਤਲਬ ਇਸ ਤਰ੍ਹਾਂ ਕਿਉਂ ਹੋਇਆ? ਨਹੀਂ ਹੋਣਾ ਚਾਹੀਦਾ ਸੀ।
ਇਹ ਤੇ ਦੇਖੋ ਹੁਣ ਇਹ ਤੇ ਜਿੰਨੇ ਇਹ ਕੰਮ ਕੀਤਾ ਹੈ ਨਾ, ਇਹ ਤੇ ਉਹਦਾ ਦਿਲ ਜਾਣਦਾ ਜੀ ਵੀ ਇਹ ਕੰਮ ਕਿਉਂ ਹੋਇਆ। ਹੁਣ ਕੀ ਪਤਾ ਉਹ ਕਦੋਂ ਦਾ ਕਰਦਾ ਪਿਆ ਸੀਗਾ, ਹੁਣ ਸਾਹਮਣੇ ਆ ਗਈ ਹੈ। ਐਵੇਂ ਥੋੜਾ ਕਹਿੰਦੇ ਨੇ ਸੌ ਦਿਨ ਚੋਰ ਦੇ, ਇੱਕ ਦਿਨ ਸਾਧ ਦਾ। ਇੱਕ ਨਾ ਇੱਕ ਦਿਨ ਦੇ ਸਾਹਮਣੇ ਆਣਾ ਸੀ, ਹੁਣ ਆ ਗਿਆ ਸਾਹਮਣੇ। ਦੇਖੋ ਪਤਾ ਕੀ ਗੱਲ ਜੀ ਭੈਣ ਜੀ, ਕੋਈ ਇੱਕ ਦਿਨ ਦਾ ਨੁਕਸਾਨ ਬਰਦਾਸ਼ਤ ਕਰੇਗਾ, ਦੋ ਦਿਨ ਦਾ ਕਰੇਗਾ, ਤਿੰਨ ਦਿਨ ਦਾ, ਰੋਜ਼ ਰੋਜ਼ ਇੰਨੀਆਂ ਪਰਤਾਂ ਕਿੱਥੋਂ ਭਰ ਲਾਂਗੇ?
ਤਾਈਓ ਤਾਂ ਤੁਹਾਨੂੰ ਮੈਂ ਆਖਿਆ ਵੀ ਇੱਕ ਜਣੇ ਹੱਥ ਤੇ ਰਹਿਣ ਦਿਓ ਫਿਰ, ਹੁਣ ਜਵਾਈ ਭਾਈ ਨਵਾਂ ਨਵਾਂ ਵਾ, ਤੁਸੀਂ ਉਹਨੂੰ ਕੁਝ ਕਹਿ ਵੀ ਨਹੀਂ ਸਕਦੇ। ਹੁਣ ਤੁਸੀਂ ਉਹਦੇ ਹੱਥ 'ਚ ਕੰਮ ਵੀ ਦੇ ਦਿੱਤਾ ਹੈ, ਤੇ ਤੁਸੀਂ ਮਾੜੀ ਗੱਲ ਵੀ ਨਹੀਂ ਉਹਨੂੰ ਪੁੱਛ ਸਕਦੇ। ਆਪਾਂ ਸਾਹਿਲ ਨੂੰ ਤਾਂ ਜਾ ਕੇ ਪੁੱਛ ਲਿਆ, ਉਹਨੂੰ ਆਪਾਂ ਪੁੱਛਾਂਗੇ, ਥੋੜਾ ਖਰਾਬ ਵੀ ਲੱਗੂਗਾ ਵੀ ਮੈਨੂੰ ਅੱਜ ਮੰਮੀ ਇਸ ਤਰ੍ਹਾਂ ਪੁੱਛਦੀ ਪਈ, ਚਾਹੇ ਸ਼ੰਮੀ ਮੈਨੂੰ ਪੁੱਛਦੀ ਪਈ ਹੈ।
ਨਹੀਂ, ਸ਼ਮੀ ਨੇ ਉਹਨੂੰ ਵੀ ਪੁੱਛਿਆ, ਸ਼ਮੀ ਨੇ ਉਹਨੂੰ ਵੀ ਪੁੱਛਿਆ ਉਹਦੇ।
ਆਹੋ ਪੁੱਛਿਆ ਤੇ ਹੈਗਾ ਵਾ, ਮਗਰ ਉਹਨਾਂ ਮਨੇ ਨਹੀਂ ਨਾ ਲੱਗਦਾ ਚੰਗਾ ਪੁੱਛਣ ਲੱਗਿਆ।
ਨਹੀਂ ਨਹੀਂ, ਦੇਖੋ ਕੰਮ ਵਿੱਚ, ਕਾਰੋਬਾਰ ਵਿੱਚ ਕੋਈ ਸ਼ਰਮ ਨਹੀਂ। ਉਹਨੇ ਜਿਵੇਂ ਸਾਹਿਲ ਨੂੰ ਪੁੱਛਿਆ, ਉਵੇਂ ਹੀ ਉਹਨੇ ਉਹਨੂੰ ਵੀ ਪੁੱਛਿਆ ਜੀ।
ਮਗਰ ਮੈਨੂੰ ਤਾਂ ਥੋੜਾ ਬਹੁਤ ਖਰਾਬ ਜਿਹਾ ਲੱਗਾ ਜੇ ਕੰਮ।
ਛੱਡੋ ਪਰੇ, ਸ਼ਮੀ ਆਪੇ ਵੇਖ ਲੇਗੀ, ਮੈਂ ਆਪੇ ਵੇਖ ਲਾਂਗੀ। ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਨਾ ਟੈਨਸ਼ਨ ਕਰੋ, ਛੱਡੋ ਪਰੇ ਇਹਨੂੰ ਕੰਮ, ਇਹ ਗੱਲਾਂ ਨੂੰ ਸਾਰੀ ਨੂੰ ਪਾਸੇ ਕਰੋ ਖਾਂ। ਐਵੇਂ ਤੁਸੀਂ ਫਿਕਰਾਂ 'ਚ ਪਏ ਹੋਏ ਹੋ। ਲਓ ਬੈਠੋ ਤੁਸੀਂ, ਮੈਂ ਚਾਹ ਬਣਾ ਕੇ ਲੈਣੀ, ਚਾਹ ਪੀਾਂਗੇ ਦੋਨੋਂ ਭੈਣਾਂ ਨਾਲ, ਨਾਲ ਚਾਹ ਪੀਾਂਗੇ, ਨਾਲ ਗੱਪਾਂ ਮਾਰ।
ਨਹੀਂ ਨਹੀਂ, ਚਾਹ ਨਹੀਂ, ਚਾਹ ਹੁਣੇ ਹੀ ਪੀ ਕੇ ਆਏ ਆ। ਚਾਹ ਤਾਂ ਹੁਣੇ ਹੀ ਪੀ ਕੇ ਆਏ ਆ।
ਇਸ ਤੋਂ ਇਲਾਵਾ ਵੀ ਕੋਈ ਗੱਲ ਕਰ ਲਓ, ਜਦੋਂ ਦੇ ਆ ਕੇ ਬੈਠੇ ਹੋ ਨਾ, ਬਸ ਉਹੀ ਗੱਲਾਂ ਕਰੀ ਜਾਂਦੇ।
ਟੈਨ ਬੜੀ ਟੈਨਸ਼ਨ ਹੈ, ਨਵਾਂ ਹੀ ਕੰਮ ਹੋ ਗਿਆ ਨਾ ਇਹ।
ਉਹ ਛੱਡੋ ਪਰੇ, ਕੋਈ ਗੱਲ ਨਹੀਂ, ਚਾਹ ਬਣਾ ਕੇ ਲਿਆਣੀ। ਮੈਨੂੰ ਦੱਸੋ ਨਾਲ ਕੀ ਖਾਣਾ ਜੀ?
ਕੁਛ ਨੀ ਕੁਛ, ਚਾਹ ਲਿਆ ਕੱਲ ਕੱਪ।
ਕੱਲੀ ਚਾਹ, ਬਿਸਕਿਟ ਵਗੈਰਾ?
ਨੋ ਨੋ ਨੋ,
ਚਾਹ ਕੋਈ ਗੱਲ ਨੀ, ਤੁਸੀਂ ਫਿਕਰ ਨਾ ਕਰੋ, ਐਵੇਂ ਛੋਟੀ ਛੋਟੀ ਗੱਲਾਂ ਦੀ ਟੈਨਸ਼ਨ ਲਾ ਲੈਂਦੇ ਹੋ।
ਫਿਕਰ ਤੇ ਤੂੰ ਨਾ ਕਰ, ਮੈਂ ਕਾਹਦਾ ਫਿਕਰ ਕਰਨਾ, ਮੈਂ ਤਾਂ ਖੁਸ਼ ਆ।
ਆਏ ਨਹੀਂ, ਆ ਗਏ ਜੇ?
ਤੂੰ ਹੋਰ
ਤੁਹਾਨੂੰ ਹੀ ਡਿੱਕਣ ਦਾ ਮੈਂ ਕਦੋਂ ਦਾ।
ਕਦੋਂ ਕਦਾ ਆਇਆ?
ਮੈਨੂੰ ਹੋ ਗਿਆ ਅੱਧਾ ਘੰਟਾ।
ਪਾਣੀ ਪੂਣੀ ਪੀਤਾ? ਹਾਂ, ਚਾਚੀ ਵੱਲੋਂ ਹੀ ਆਉਣ ਡਈ ਆ।
ਨਹੀਂ, ਤੁਸੀਂ ਗਏ ਸੀ ਚਾਚੀ ਵੱਲ? ਕਰ ਆਏ ਗੱਲ? ਤੇ ਉਹ ਵਹਿਮ ਜਿਹਾ ਕੱਢ ਦੇਣਾ ਸੀ ਕਿ ਮੈਂ ਨਹੀਂ ਕਢਾਏ।
ਮੈਂ ਤਾਂ ਬਥੇਰਾ ਵਹਿਮ ਕੱਢਿਆ ਸੀ। ਮੈਂ ਆਖਿਆ ਵੇਖ ਇੰਨੇ ਚਿਰ ਦਾ ਕੰਮ ਹੋਣ ਡਿਆ ਵਾ, ਕੱਲਾ ਮੁੰਡਾ ਕਰਦਾ, ਉਦੋਂ ਕੋਈ ਨਹੀਂ ਹੋਇਆ ਤੇ ਹੁਣ ਕਿਉਂ ਹੋਇਆ? ਹੁਣ ਦੋ ਜਣੇ ਪਏ ਆ ਤਾਂ ਹੀ ਇਸ ਤਰ੍ਹਾਂ ਹੋਇਆ। ਹੁਣ ਕਿਹਦਾ ਨਾਂ ਲਾਵਾਂਗੇ? ਮੈਂ ਕਿਹਾ
ਤੇ ਕਹਿੰਦੇ ਅੱਗੋਂ ਕੁਛ?
ਕਹਿੰਦੀ ਹੁਣ ਅਹ, ਕੀ ਪਤਾ ਉਹ ਕਦੋਂ ਕਦਾ ਕਰਨ ਡਿਆ, ਜਿੰਨੇ ਵੀ ਕਰਨ ਡਿਆ, ਕੋਈ ਨਹੀਂ ਪਤਾ ਲਾ ਲਾਂਗੇ, ਸ਼ੰਮੀ ਆਪੇ ਕਰਾ ਲਿਆ ਕਰੂ। ਮੈਂ ਸ਼ੰਮੀ ਕੋ ਕਰਾ ਲਈ, ਉਹ ਕਰਦਾ ਹੀ ਉਹ ਕਰੂਗਾ। ਇੱਕ ਦਿਨ ਤੇ ਛੱਡ ਦੇ ਤੂੰ ਉਸੇ ਤੇ ਹੀ, ਜਿੱਦਾਂ ਅੱਗੇ ਛੱਡਿਆ ਸੀ।
ਹੂੰ। ਉਹੀ ਨਾ ਮੰਮੀ।
ਤੇ ਮੈਨੂੰ ਆਂਦੀ ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਲੱਗ ਜੂਗਾ ਪਤਾ ਆਪੇ, ਟੈਨਸ਼ਨ ਨਾ ਲਓ, ਬਹਿ ਜਾਓ ਚਾਹ ਪੀ ਕੇ ਜਾਇਓ। ਮੈਂ ਮੈਂ ਨੀ ਚਾਹ ਪੀਣੀ। ਆਂਦੀ ਨਹੀਂ ਨਹੀਂ ਚਾਹ ਪੀ ਕੇ, ਫਿਰ ਚਾਹ ਬਣਾ ਲਈ, ਫਿਰ ਪੀ ਕੇ ਤੇ ਫਿਰ ਆਈ ਉਹ।
ਮੰਮੀ ਆ ਜਦੋਂ ਦਾ ਅਮਨ ਆਇਆ ਨਾ, ਹੁਣ ਤੇ ਉਹੀ ਆ ਕਿ ਆਪਣੀ ਵੇੜੀਆਂ 'ਚ ਵੱਟੇ ਹੀ ਪੈਂਦੇ ਹੁਣ।
ਉਹੀ ਕੁਛ ਹੋਣਾ ਹੁਣ। ਤਾਈਓ ਤੇ ਮੈਂ ਨਹੀਂ ਪੁੱਤ, ਇੰਨੇ ਇੰਨੇ ਇਕੱਠੇ ਨਾ ਕਢਾ, ਥੋੜੇ ਥੋੜੇ ਕਢਾ, ਥੋੜੇ ਥੋੜੇ ਖਾ, ਜਿਹੜਾ ਪਤਾ ਹੀ ਨਾ ਲੱਗੇ।
ਮੰਮੀ, ਮੈਂ ਤੇ ਮੰਮੀ ਹੁਣ ਕੋਈ ਵੱਡਾ ਹੱਥ ਮਾਰਨ ਦੀ ਤਾਂਘ 'ਚ ਆ। ਉਹਨੂੰ ਵੇਖੋ ਹਾਂ, ਸਾਰੀਆਂ ਗੱਡੀਆਂ ਵੀ ਕਢਾ ਕੇ ਦਿੱਤੀਆਂ ਵਾ। ਮੈਨੂੰ ਅੱਜ ਤੱਕ ਕਦੀ ਮੋਟਰਸਾਈਕਲ ਕਿਹਾ ਕਿ ਹਾਂ ਤੂੰ ਏਦਾਂ ਤੁਰ ਕੇ ਜਾਂਦਾ ਵਾ, ਚੱਲ ਤੈਨੂੰ ਮੋਟਰਸਾਈਕਲ ਹੀ ਕਢਾ ਦਿੰਨੀ ਆ।
ਇਹੋ ਹੀ ਤੇ ਗੱਲ ਵੇਖਣ ਵਾਲੀ ਹੈ ਵੀ ਜੇ ਜਵਾਈ ਨੂੰ ਗੱਡੀ ਕਢਾ ਕੇ ਦੇ ਸਕਦਾ, ਮੁੰਡਾ ਉਦੋਂ ਦਾ ਕੰਮ ਕਰਨ ਡਿਆ, ਕਮ ਸੇ ਕਮ ਬਾਹਰ ਅੰਦਰ ਜਾਂਦਾ, ਤੁਸੀਂ ਉਹਨੂੰ ਮੋਟਰਸਾਈਕਲ ਹੀ ਕਢਾ ਦਿਓ।
ਮੈਂ ਤੇ ਮੰਮੀ ਇਹ ਸੋਚਦਾ ਵਾਂ, ਇੱਕੋ ਵਾਰੀ ਵੱਡਾ ਹੱਥ ਮਾਰੀਏ ਤੇ ਆਪਾਂ ਸ਼ਹਿਰ ਹੀ ਛੱਡ ਕੇ ਚੱਲ ਜਾਈਏ ਆਲਾ।
ਸਾਡੀ ਬਦਨਾਮੀ ਨਾ ਹੋਵੇ ਪੁੱਤ।
ਉਹ ਮੰਮੀ, ਜੇ ਆਹ ਚੀਜ਼ਾਂ ਸੋਚਦੇ ਰਵਾਂਗੇ ਨਾ, ਫਿਰ ਅਸੀਂ ਕਦੀ ਤਰੱਕੀ ਨਹੀਂ ਕਰ ਸਕਦੇ। ਮੈਨੂੰ ਹੁਣ ਇਹ ਹੁੰਦਾ ਵਾ ਕਿ ਸਾਰੇ ਟਾਈਮ ਅਸੀਂ ਸਾਂਭ ਸੰਭਾਲ ਕਰਦੇ ਨੇ, ਤੇ ਜਦੋਂ ਹੁਣ ਖਾਣ ਦਾ ਟਾਈਮ ਆਇਆ ਵਾ ਤੇ ਉਦੋਂ ਹੁਣ
ਖਾਣ ਲਈ ਉਹ ਆ ਗਏ, ਉਹ ਆ ਗਏ।
ਅਗਰ ਵੇਖ, ਫਿਰ ਵੀ ਪੁੱਤ ਜਿਹੜਾ ਵੀ ਕੰਮ ਕਰਨਾ ਨਾ ਸੋਚ ਸਮਝ ਕਰਨਾ, ਆਖਰ ਤੇ ਕਹੇ ਨਾ ਕਿਸੇ ਦਿਨ ਪਤਾ ਲੱਗ ਹੀ ਜਾਣਾ ਆ ਕਿ ਕੌਣ ਕਰਦਾ ਪਿਆ ਆ।
ਬਾਕੀ ਮੰਮੀ, ਤੁਸੀਂ ਸਾਰੀ ਗੱਲ ਨਾ ਅਮਨ ਦੇ ਉੱਤੇ ਹੀ ਸੁੱਟ ਹੋਣੀ ਸੀ।
ਤੇ ਮੈਂ ਤਾਂ ਕਿਹਾ, ਮੈਂ ਤੇਰਾ ਜਵਾਈ ਆਇਆ ਤੇ ਹੁਣ ਉਹ ਇਸ ਤਰ੍ਹਾਂ ਹੋਣ ਲੱਗਾ, ਪਹਿਲੋਂ ਕਿਉਂ ਨਹੀਂ ਹੋਇਆ? ਮੈਨੂੰ ਕਾਰਨ ਦੱਸ, ਪਹਿਲੋਂ ਕਿਉਂ ਨਹੀਂ ਹੋਇਆ?
ਹੂੰ।
ਮੈਂ ਤਾਂ ਬਾਰ-ਬਾਰ ਇਹੀ ਗੱਲ ਕਹੀ।
ਚਲੋ ਠੀਕ ਆ ਮੰਮੀ, ਹੁਣ ਜਿੰਨਾ ਤੁਸੀਂ ਵੀ ਕਰ ਸਕਦੇ ਸੀ, ਮੈਂ ਵੀ ਕਰ ਸਕਦਾ ਸੀ, ਕਰ ਲਿਆ ਆਪਾਂ। ਹੁਣ ਬਾਕੀ ਵੇਖਦੇ ਹਾਂ ਅੱਗੇ।
ਅਸੀਂ ਤਾਂ ਅਜੇ ਕੁਛ ਵੀ ਨਹੀਂ ਕੀਤਾ, ਅਸੀਂ ਤਾਂ ਅਜੇ ਪਿਆਰ ਨਾਲ ਹੀ ਖਾਧਾ, ਮਾੜਾ ਮਾੜਾ ਹੀ ਖਾਧਾ। ਉਹ ਆ ਕੇ ਇਕੱਠਾ ਹੀ ਗੱਡੀ ਕਢਾ ਕੇ ਬਹਿ ਗਿਆ, ਉਹਨੇ ਤਾਂ ਇਕੱਠਾ ਹੀ ਖਾਣਾ ਸ਼ੁਰੂ ਕਰਤਾ।
ਚਲੋ ਕੋਈ ਨਹੀਂ ਮੰਮੀ, ਮੇਰੇ ਦਿਮਾਗ 'ਚ ਨਾ ਇੱਕ ਸਕੀਮ ਹੈਗੀ ਆ, ਉਹ ਮੈਂ ਹੁਣ ਨਾ ਹਿਸਾਬ ਦੇ ਨਾਲ ਹੀ ਵਰਤੂੰਗਾ।
ਧਿਆਨ ਨਾਲ ਪੁੱਤ,
ਚਲੋ ਮੰਮੀ, ਤੁਸੀਂ ਟੈਨਸ਼ਨ ਨਾ ਲਓ।
ਮੈਂ ਤੈਨੂੰ ਅੱਗੇ ਵੀ ਕਿਹਾ ਸੀ ਕੱਚੀਆਂ ਗੋਲੀਆਂ ਨਾ ਖੇਡੀ, ਬਹੁਤ ਸੋਚ ਸਮਝ ਕੇ ਅੱਗੇ ਪਿੱਛੇ ਵੇਖ ਕੇ ਤੇ ਕੋਈ ਕੰਮ ਕਰਨਾ ਹੀ।
ਨਹੀਂ ਮੰਮੀ, ਹੁਣ ਮੈਂ ਜੋ ਕੁਝ ਵੀ ਕਰੂੰਗਾ ਨਾ ਪੂਰੇ ਦਿਮਾਗ ਨਾਲ ਕਰੂੰਗਾ, ਪੂਰੀ ਹੋਸ਼ੋ ਆਵਾਜ਼ ਵਿੱਚ। ਬਾਕੀ ਚਲੋ ਛੱਡੋ ਤੁਸੀਂ ਮੰਮੀ, ਰੋਟੀ ਰੋਟੀ ਬਣਾ ਲਓ।
ਖਾਣੀ ਰੋਟੀ? ਭੁੱਖ ਲੱਗੀ? ਖਾ ਬਾਹਰੋਂ ਨਹੀਂ ਖਾਧਾ ਕੁਛ ਵੀ?
ਮੈਂ ਆਹੋ ਨਹੀਂ ਖਾਦਾ ਨਾ ਕੁਛ।
ਚੱਲ ਫਿਰ ਕੋਈ ਨੀ, ਮੈਂ ਬਣਾ ਦੂੰਗੀ।
ਬਣਾ ਦਿਓ ਰੋਟੀ, ਬਣਾ ਦਿਓ।
ਚੱਲ ਠੀਕ ਹੈ, ਦੋ ਕਿ ਤਿੰਨ ਫੁਲਕੇ ਲਾਵਾਂ?
ਲਾ ਦਿਓ।
ਚੱਲ ਕੋਈ ਨੀ। ਗੱਡੀਆਂ ਵਾਲੇ ਬਣ ਗਏ ਆ, ਅਸੀਂ ਮੋਟਰਸਾਈਕਲ ਵੀ ਨਹੀਂ ਲਿਆ ਤੇ ਦੱਸਣ ਨਹੀਂ ਲੱਖ ਰੁਪਈਆ ਨਿਕਲ ਗਿਆ। ਦੱਸ, ਸਾਨੂੰ ਹੀ ਦੱਸਣਾ ਨਾ ਸੀ ਤੂੰ ਲੱਖ ਰੁਪਈਆ ਨਿਕਲ ਗਿਆ, ਉਦੋਂ ਦਾ ਤੇ ਕੁਝ ਨਹੀਂ ਦੱਸਿਆ, ਅੱਜ ਲੱਖ ਰੁਪਈਆ ਦੱਸਦੀ ਨਹੀਂ ਨਿਕਲ ਗਿਆ।
ਕੋਈ ਗੱਲ ਨਹੀਂ ਮੰਮੀ, ਜਿਹੜੀ ਮੇਰੇ ਦਿਮਾਗ 'ਚ ਸਕੀਮ ਆ ਨਾ, ਇੱਕ ਵਾਰੀ ਲੱਗ ਲੈਣ ਦੋ ਟਿਕਾਣੇ ਤੇ, ਵੇਖੋ ਉਹਨਾਂ ਦੀ ਹੱਥਾਂ ਪੈਰਾਂ ਦੀ ਨਾ ਪੈ ਗਈ ਤੇ।
ਕੀ ਹੋ ਗਿਆ? ਕੀ ਲੱਭੀ ਜਾਣ ਡੇ ਹੋ?
ਉਹ ਯਾਰ ਫੋਨ ਲੱਭਣ ਡਿਆ ਮੈਂ।
ਓਏ ਉਹ ਪਿਆ ਫੋਨ, ਆਹ ਵੇਖੋ।
ਉਹ ਨਹੀਂ ਯਾਰ, ਇੱਕ ਐਕਸਟਰਾ ਫੋਨ ਨਹੀਂ ਪਿਆ ਹੁੰਦਾ ਆਪਣੇ ਕੋਲ?
ਐਕਸਟਰਾ ਕਿਹੜਾ?
ਉਹ ਪਹਿਲੇ ਵਾਲਾ ਜਿਹੜਾ ਤੇਰੇ ਕੋਲ ਹੁੰਦਾ ਸੀ।
ਅੱਛਾ, ਤੇ ਉਹ ਕੀ ਕਰਨਾ ਵਾ?
ਉਹ ਚਾਹੀਦਾ ਸੀ ਮੈਨੂੰ ਯਾਰ। ਕਿੱਥੇ ਰੱਖਿਆ?
ਉਹ ਗੱਲ ਤੇ ਸੁਣ ਲਓ, ਐਵੇਂ ਲੱਭੀ ਜਾਣ ਡੇ ਹੋ।
ਕਿੱਥੇ ਰੱਖਿਆ ਸੀ?
ਉਹ ਤੇ ਮੈਂ ਆਪਣੇ ਘਰੇ ਗਈ ਆ ਜਦੋਂ, ਤੇ ਮੈਂ ਕੰਮ ਵਾਲੀ ਨੂੰ ਦੇ ਆਈ ਸੀ, ਉਹਦੇ ਕਾ ਵਿਚਾਰੀ ਦਾ ਉਹਦਾ ਫੋਨ ਖਰਾਬ ਸੀ, ਤੇ ਮੈਨੂੰ ਆਖਣ ਡਈ ਦੀਦੀ ਤੁਹਾਡੇ ਕੋਲ ਐਕਸਟਰਾ ਫੋਨ ਹੈਗਾ, ਤੁਸੀਂ ਦੇ ਦਿਓ।
ਉਹ ਯਾਰ ਮੈਨੂੰ ਪੁੱਛਿਆ ਤੇ ਕਰ ਕੋਈ ਕੰਮ ਕਰਨ ਲੱਗਿਆ, ਸਾਰਾ ਕੁਝ ਚੁੱਕ ਕੇ ਤੂੰ ਉਧਰ ਦੇਈ ਆਉਣੀ ਹੈ।
ਅਮਨ, ਇਹਦੇ ਚ ਪੁੱਛਣ ਵਾਲੀ ਕਿਹੜੀ ਗੱਲ ਆ?
ਤੇ ਹੋਰ ਕੀ ਫੋਨ ਲੈ ਗਈ, ਮੈਨੂੰ ਪੁੱਛ ਤਾਂ ਸਹੀ ਵੀ ਚਾਹੀਦਾ ਕਿ ਨਹੀਂ ਚਾਹੀਦਾ।
ਤੇ ਇੱਕ ਫੋਨ ਹੀ ਦੇਤਾ ਵਾ, ਮੈਂ ਕੀ ਦੇਤਾ ਵਾ? ਨਾਲੇ ਉਹ ਫੋਨ ਤੁਸੀਂ ਨਹੀਂ ਮੈਨੂੰ ਲੈ ਕੇ ਦਿੱਤਾ, ਉਹ ਫੋਨ ਹੈਗਾ ਹੀ ਉਧਰੋਂ ਹੀ ਲਿਆਂਦਾ ਸੀ ਮੈਂ, ਘਰ ਦਾ ਹੀ ਫੋਨ ਸੀ ਤੇ ਮੈਂ ਚੁੱਕ ਲਿਆਈ ਸੀ ਇੱਥੇ।
ਤੇ ਉਦੋਂ ਉਹਨੇ ਮੰਗ ਲਿਆ ਤੇ ਮੈਂ ਉਹਨੂੰ ਦੇਤਾ। ਇਹਦੇ 'ਚ ਤੁਸੀਂ ਏਡਾ ਕੀ ਮੈਨੂੰ ਡਏ ਜੇ?
ਤੇ ਕਮ ਸੇ ਕਮ ਮੈਨੂੰ ਪੁ- ਦੱਸ ਤੇ ਸਹੀ ਵੀ ਆਹ ਤੁਹਾਨੂੰ ਚਾਹੀਦਾ ਕਿ ਨਹੀਂ ਚਾਹੀਦਾ। ਜਿਹੜੀ ਐਕਸਟਰਾ ਚੀਜ਼ ਹੁੰਦੀ ਆ, ਉਹ ਦੇਈਦੀ ਹੈ।
ਦੱਸ ਤੁਹਾਨੂੰ ਕਾਹਦਾ ਚਾਹੀਦਾ? ਤੁਹਾਨੂੰ ਜੇ ਮੈਂ ਉਦੋਂ ਨਵਾਂ ਫੋਨ ਆ ਉਹ ਚੌਦਾਂ Pro Max gift ਕੀਤਾ ਵਾ, ਤੁਹਾਨੂੰ ਕਿੰਨੇ ਕੁ ਫੋਨ ਚਾਹੀਦੇ ਆ? ਨਾਲੇ ਜੇ ਚਾਹੀ ਜੇ ਚਾਹੀਦਾ ਆ ਤੇ ਲੈ ਲਓ ਨਵਾਂ।
ਚਾਹੀਦਾ ਤਾਂ ਦੀ ਮੰਗਣ ਦਿਆਂ।
ਇਹਦੇ 'ਚ ਇਸ਼ੂ ਬਣਾਉਣ ਵਾਲੀ ਕਿਹੜੀ ਗੱਲ ਆ ਕਿ ਮੈਂ ਉਹ ਫੋਨ ਤੁਹਾਨੂੰ ਪੁੱਛ ਕੇ ਉਹਨੂੰ ਦੇ ਕੇ ਆਉਂਦੀ? ਹੱਦ ਆ ਯਾਰ ਤੁਹਾਡੇ ਵਾਲੀ।
ਮੇਰੀ ਗੱਲ ਸੁਣ ਲੈ, ਜਿਹੜੀ ਇੱਕ ਵਾਰੀ ਚੀਜ਼ ਘਰ ਚ ਆ ਜਾਂਦੀ ਹੈ ਨਾ, ਤੇ ਚੁੱਕ ਕੇ ਉਧਰ ਨਾ ਦੇ ਆਇਆ ਕਰ। ਜਿਹੜੀ ਚੀਜ਼ ਇੱਥੇ ਆ ਜਾਂਦੀ ਉਹ ਇੱਧਰ ਦੀ ਹੋ ਜਾਂਦੀ ਹੈ।
ਅੱਛਾ, ਹੈਗੀ ਚੀਜ਼ ਉਧਰ ਦੀ ਹੀ ਤੇ ਉਧਰ ਦੀ ਰਹਿਣੀ ਆ, ਇੱਥੇ ਆ ਕੇ ਇੱਥੇ ਦੀ ਨਹੀਂ ਹੋ ਜਾਣੀ। ਉਹ ਮੈਂ ਫੋਨ ਤੁਹਾਡੇ ਕੋਲ ਪੈਸੇ ਲੈ ਕੇ ਨਹੀਂ ਲਿਆ ਜਿਹੜਾ ਤੁਸੀਂ ਰੋਹ ਪਾਉਂਦੇ ਹੋ ਮੇਰੇ ਤੇ।
ਮੈਨੂੰ ਸਮਝ ਨਹੀਂ ਆਉਂਦੀ ਹੁਣ ਤੈਨੂੰ ਹੋ ਕੀ ਗਿਆ ਵਾ, ਤੂੰ ਤੇ ਗੱਲ ਗੱਲ ਤੇ ਹੁਣ ਬਹਿਸਣ ਡਹਿ ਪੈਂਦੀ ਹੈ।
ਤੇ ਵੈਸਾ ਨਾ ਜਦੋਂ ਤੁਸੀਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਹੋ ਤੇ ਮੈਂ ਤੁਹਾਨੂੰ ਜਵਾਬ ਤੇ ਦਊਂਗੀ। ਨਾਲੇ ਅਮਨ, ਮੈਂ ਅੱਜ ਕੱਲ ਦੀ ਪੜ੍ਹੀ ਲਿਖੀ ਕੁੜੀ ਆ, ਮੇਰੇ ਤੇ ਤੁਸੀਂ ਰੋਬ ਨਹੀਂ ਪਾ ਸਕਦੇ ਆ ਮੈਂ ਨਜਾਇਜ਼ ਦਾ।
ਪਰ ਫੇਰ ਵੀ ਜੋ ਵੀ ਹੈ ਵਾ ਨਾ, ਜਿਹੜੀ ਚੀਜ਼ ਇੱਧਰ ਆ ਗਈ ਨਾ, ਉਧਰ ਨਹੀਂ ਜਾਣੀ ਚਾਹੀਦੀ ਵਾਪਸ।
ਉਹ ਮੈਂ ਵੇਖੂੰਗੀ ਕਿ ਜਿਹੜੀ ਚੀਜ਼
ਹੁਣ ਮੈਨੂੰ ਇੰਨਾ ਜ਼ਰੂਰੀ ਫੋਨ ਚਾਹੀਦਾ ਹੈ, ਤੂੰ ਉਧਰ ਮੂੰਹ ਦੇ ਚੁੱਕ ਕੇ ਦੇ ਆਈ ਹੈ।
ਜ਼ਰੂਰੀ ਚਾਹੀਦਾ ਹੈ ਨਾ ਤੇ ਲੈ ਆਓ ਜਾ ਕੇ। ਲੱਗੀ ਸਮਝ?
ਆਹੋ, ਲੈ ਆਉਣਾ ਵਾ, ਲਿਆ ਫੜਾ ਏਟੀਐਮ।
ਕਿਹੜਾ ਏਟੀਐਮ? ਏਟੀਐਮ ਨਹੀਂ ਮਿਲਣਾ ਹੁਣ। ਮੇਰਾ ਏਟੀਐਮ ਹੀ ਮੈਂ ਲੈ ਲਿਆ ਵਾ।
ਮਿਲਣਾ ਕਿਉਂ ਨਹੀਂ? ਤੇ ਮੈਂ ਫੋਨ ਲਿਆਉਣਾ, ਮੈਨੂੰ ਚਾਹੀਦਾ ਵਾ, ਤੇ ਏਟੀਐਮ ਦੇ ਮੈਨੂੰ ਫਿਰ।
ਹਾਂ ਤੇ ਲਾਓ ਫੋਨ। ਤੁਹਾਡੀ ਆਪਣੀ ਕੋਈ ਕਪੈਸਿਟੀ ਨਹੀਂ ਕਿ ਫੋਨ ਖਰੀਦਣ ਦੀ। ਤੁਸੀਂ ਮੇਰੇ ਏਟੀਐਮ ਨਾਲ ਹੀ ਸ਼ਾਪਿੰਗ ਕਰਨੀ ਆ, ਮੇਰੇ ਏਟੀਐਮ ਨਾਲ ਹੀ ਫੋਨ ਲਿਆਉਣੇ ਆ। ਮੈਂ ਇੱਕ ਫੋਨ ਤੁਹਾਨੂੰ ਗਿਫਟ ਕਰਤਾ ਵਾ, ਹੁਣ ਬਾਰ-ਬਾਰ ਮੈਂ ਇੰਨੇ ਜੋਗੀ ਨਹੀਂ ਹੈਗੀ ਕਿ ਤੁਹਾਨੂੰ ਬਾਰ-ਬਾਰ ਫੋਨ ਲੈ ਕੇ ਦਵਾਂ ਮੈਂ। ਮੇਰੀ ਗੱਲ ਸੁਣ ਲਓ, ਏਟੀਐਮ ਨਹੀਂ ਜੇ ਹੁਣ ਮਿਲਣਾ, ਆਪਣਾ ਏਟੀਐਮ ਬਣਾਓ ਤੇ ਆਪ ਮਿਹਨਤ ਕਰੋ। ਹੈਗਾ ਵਾ ਨਾ ਬਿਜ਼ਨਸ, ਉਹਨੂੰ ਚਲਾਓ। ਇਹ ਮੁਫਤ ਦੇ ਪੈਸਿਆਂ ਤੇ ਅੱਖ ਰੱਖਣੀ ਛੱਡ ਦੋ, ਮੈਂ ਤੁਹਾਨੂੰ ਦੱਸਾਂ। ਉਹ ਹੁਣ ਕੰਮ ਤੇ ਬਹਿ ਗਏ ਹੋ ਇੱਥੇ।
ਨਹੀਂ, ਤੈਨੂੰ ਹੋ ਕੀ ਗਿਆ ਹੁਣ? ਪਹਿਲਾਂ ਤੂੰ ਇਦਾਂ ਕਰਦੀ ਨਹੀਂ ਸੀ, ਹੁਣ ਤੂੰ ਗੱਲ ਗੱਲ ਤੇ ਮੈਨੂੰ ਜਵਾਬ ਦਿੰਨੀ ਹੈ।
ਤੇ ਜਵਾਬ ਦਵਾਂ ਨਾ, ਜੇ ਮੈਂ ਚੁੱਪ ਕਰਕੇ ਤੁਹਾਨੂੰ ਰੋਜ਼ ਏਟੀਐਮ ਫੜਾ ਦਿੰਨੀ ਆ ਤੇ ਉਹਦੇ ਚੋਂ ਜਿੰਨੇ ਮਰਜ਼ੀ ਪੈਸੇ ਕਢਾ ਲੈਂਦੇ ਜੇ, ਫਿਰ ਮੈਂ ਚੰਗੀ ਆ। ਤੇ ਜਦੋਂ ਮੈਂ ਤੁਹਾਨੂੰ ਜਵਾਬ ਦੇਣ ਡਈ ਆ, ਉਦੋਂ ਮੈਂ ਮਾੜੀ ਬਣ ਗਈ ਆ।
ਨਹੀਂ, ਉਦੋਂ ਤੂੰ ਮੈਨੂੰ ਬੜਾ ਕਹਿੰਦੀ ਹੁੰਦੀ ਆ ਕਿ ਜੋ ਮੇਰਾ ਵਾ ਸਾਰਾ ਕੁਝ ਤੁਹਾਡਾ ਹੀ ਆ। ਹੁਣ ਤੈਨੂੰ ਕੀ ਹੋ ਗਿਆ? ਹੁਣ ਵੀ ਤਾਂ ਸਾਰਾ ਕੁਝ ਉਹੀ ਆ।
ਸਾਰਾ ਕੁਝ ਤੁਹਾਡਾ ਵਾ, ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਇਹਨਾਂ ਪੈਸੇ ਤੇ ਹੀ ਐਸ਼ ਕਰੀ ਜਾਓ ਤੇ ਆਪਣੀ ਕੋਈ ਕਮਾਈ ਨਾ ਕਰੋ।
ਨਹੀਂ, ਚੈਸ਼ ਵਾਲੀ ਕਿਹੜੀ ਗੱਲ ਆ? ਫੋਨ ਹੀ ਚਾਹੀਦਾ ਦਸ ਬਾਰਾਂ ਹਜ਼ਾਰ ਦਾ। ਮੈਂ ਕਿਹੜਾ ਕੋਈ ਤੇਰੇ ਕੋਲ ਆਈਫੋਨ ਮੰਗਣ ਦਿਆਂ?
ਅੱਛਾ, ਤੁਹਾਡੇ ਵਾਸਤੇ ਦਸ ਬਾਰਾਂ ਹਜ਼ਾਰ ਕੋਈ ਚੀਜ਼ ਨਹੀਂ ਹੈਗੀ? ਐਡੀ ਵੱਡੀ ਤੁਹਾਨੂੰ ਗੱਡੀ ਕਢਾ ਕੇ ਦਿੱਤੀ ਆ ਮੇਰੀ ਮਾਂ ਨੇ ਪਹਿਲੇ, ਮੈਂ ਤੁਹਾਨੂੰ ਫੋਨ ਦਿੱਤਾ ਐਡਾ ਵੱਡਾ।
ਤੇ ਕੀ ਫਰਕ ਪੈ ਚੱਲਿਆ ਹੁਣ? ਕੀ ਫਰਕ ਪੈ ਚੱਲਿਆ ਇੰਨੇ ਨਾਲ?
ਬੜਾ ਫਰਕ ਪੈਂਦਾ ਵਾ ਅਮਨ, ਆਪ ਵੀ ਕੋਈ ਕਮਾਈ ਕਰ ਲਿਆ ਕਰੋ ਤੇ ਆਪਣੇ ਖਰਚੇ ਉਹ ਚੋਂ ਕਰਿਆ ਕਰੋ।
ਬੜਾ ਫਰਕ ਪੈਂਦਾ। ਹੁਣ ਹੁਣ ਹੀ ਤੈਨੂੰ ਫਰਕ ਪੈ ਜਾਂਦਾ ਵਾ, ਪਹਿਲਾਂ ਤੈਨੂੰ ਕੋਈ ਫਰਕ ਨਹੀਂ ਪੈਂਦਾ।
ਸਾਰੀ ਉਮਰ ਤੁਹਾਨੂੰ ਖਵਾਈ ਜਾਓ, ਫਿਰ ਮੈਂ ਬੜੀ ਚੰਗੀ ਆ।
ਚੱਲ ਫੜਾ ਏਟੀਐਮ, ਗੱਲ ਬਹੁਤੀਆਂ ਗੱਲਾਂ ਨਾ ਕਰ ਮੇਰੇ ਨਾਲ।
ਮੇਰੇ ਕੋਲ ਨਹੀਂ ਹੈਗਾ ਏਟੀਐਮ, ਲੱਗੀ ਸਮਝ?
ਅੱਛਾ, ਨਹੀਂ ਦੇਣਾ ਤੂੰ?
ਨਹੀਂ ਦੇਣਾ। ਇੱਕ ਵਾਰੀ ਵੀ ਉਹ ਗੱਲ, ਚਾਰ ਵਾਰੀ ਵੀ ਉਹ ਗੱਲ।
ਕੋਈ ਨਹੀਂ, ਕੋਈ ਨਹੀਂ, ਮੈਨੂੰ ਕਢਾਉਣੇ ਆਉਂਦੇ ਫਿਰ।
ਹਾਂ ਕੋਈ ਨਹੀਂ, ਫਿਰ ਕਢਾ ਲਿਓ।
ਕਢਾਉਂਗਾ ਮੈਂ, ਜੇ ਪਿਆਰ ਨਾਲ ਨਾ ਬਣੀ ਗੱਲ ਤੇ ਫਿਰ ਤੈਨੂੰ ਕਢਾ ਕੇ ਵਿਖਾਊਂਗਾ ਮੈਂ।
ਕਾਕਾ ਕਰ ਲਈ ਜਿੰਨੀ ਐਸ਼ ਕਰ ਲਈ, ਹੁਣ ਮੰਗ ਕੇ ਵਿਖਾਈ ਏਟੀਐਮ, ਚੰਗੀ ਤਰ੍ਹਾਂ ਤੈਨੂੰ ਮੈਂ ਏਟੀਐਮ ਦਊਂਗੀ। ਤੁਸੀਂ ਜਿਹੜੇ ਗਿੱਜੇ ਜੇ ਨਾ ਠੱਗਣ ਨੌਵਾਂ ਨੂੰ, ਇੱਕ ਨੂੰ ਤਾਂ ਸਤਾ ਕੇ ਰੱਖਿਆ, ਹੁਣ ਦੂਜੀ ਦੀ ਵੀ ਸ਼ੁਰੂਆਤ ਹੋ ਗਈ ਆ। ਇਹ ਵਿਮਲ ਨਾ ਸਮਝਿਓ ਜਿਹੜੀ ਚੁੱਪ ਚਪੀਤੀ ਤੁਹਾਨੂੰ ਲਿਆ ਲਿਆ ਕੇ ਦੇਈ ਜਾਊਗੀ ਤੇ ਤੁਸੀਂ ਐਸ਼ ਕਰੀ ਜਾਓਗੇ। ਏਟੀਐਮ ਦੇ ਦੇ। ਇਹ ਇਹ ਦੂਜਾ ਫੋਨ ਕਿੱਥੇ ਆ? ਮੇਰੀ ਜੱਜ ਤੋਂ ਬਿਨਾ ਕਿਉਂ ਦਿੱਤਾ? ਮੇਰੀ ਚੀਜ਼ ਮੈਂ ਦੇਤੀ, ਤੁਸੀਂ ਕੌਣ ਹੋ ਮੈਨੂੰ ਡੱਕਣ ਵਾਲੇ? ਆਪ ਕੁਝ ਲੈ ਕੇ ਨਹੀਂ ਦੇਣਾ ਤੇ ਉਲਟੀਆਂ ਗੱਲਾਂ ਕਰਨੀਆਂ।
ਅਮਨ, ਕੀ ਹੋਇਆ ਤੈਨੂੰ? ਗੱਲ ਤਾਂ ਸੁਣ। ਹੂੰ। ਸ਼ੰਮੀ, ਇਹਨੂੰ ਕੀ ਹੋਇਆ ਵਾ? ਬੜਾ ਭੱਜਿਆ ਗਿਆ ਬਾਹਰ ਨੂੰ।
ਜਾਣ ਦੋ ਦੀਦੀ, ਐਵੇਂ ਬਸ ਜ਼ਿਆਦਾ ਹੀ ਭੂਏ ਚੜੇ ਆ। ਤੁਹਾਨੂੰ ਤੇ ਪਤਾ ਹੀ ਆ ਕਿੰਨੇ ਲਾਲਚੀ ਲੋਕ ਆ। ਹੁਣ ਮੈਂ ਏਟੀਐਮ ਉਦਣ ਬਹਾਨੇ ਨਾਲ ਲਿਆ ਸੀ ਕਿ ਮੈਨੂੰ ਦੇ ਦਿਓ ਮੇਰਾ ਏਟੀਐਮ, ਮੈਂ ਸ਼ਾਪਿੰਗ ਕਰਨੀ ਹੈ, ਤੇ ਉਹ ਮਗਰ ਪਏ ਆ, ਇਹ ਏਟੀਐਮ ਵਾਪਸ ਦੇ। ਇਹਦਾ ਕੀ ਮਤਲਬ ਹੈ ਬਾਰ-ਬਾਰ ਏਟੀਐਮ ਮੰਗਣ ਦਾ? ਆਪਣੀ ਕੋਈ ਕਪੈਸਿਟੀ ਨਹੀਂ ਹੈਗੀ ਖਰਚਾ ਕਰਨ ਦੀ? ਆਪਣੇ ਖਰਚੇ ਆਪ ਕਰੋ, ਮੇਰੇ ਏਟੀਐਮ ਤੇ ਤੁਸੀਂ ਐਸ਼ ਕਰਨੀ ਹੈ।
ਆਪ ਸ਼ੰਮੀ, ਉਹ ਕੁਛ ਕਰਦੇ ਹੋਣ ਤੇ ਖਰਚੇ ਕਰਨ। ਸਾਰੀ ਉਮਰ ਤੇ ਉਹਨਾਂ ਨੇ ਆ ਕੁਛ ਕਰ ਕਰਕੇ ਢਿੱਡ ਭਰਿਆ ਵਾ।
ਇਹੋ ਤੇ ਗੱਲ ਆ। ਹੁਣ ਮੇਰੇ ਕੋਲ ਇੱਕ ਫੋਨ ਐਕਸਟਰਾ ਪਿਆ ਸੀ, ਤੁਸੀਂ ਵੇਖਿਆ ਹੀ ਆ, ਤੇ ਮੰਮੀ ਜੀ ਉਹਨਾਂ ਨੇ ਦਿੱਤਾ ਸੀ, ਤੇ ਉਹ ਮੈਂ ਕੰਮ ਵਾਲੇ ਪਿੱਛੇ ਜੇ ਜਦੋਂ ਗਈ ਤੇ ਮੈਂ ਕੰਮ ਵਾਲੇ ਨੂੰ ਦੇਈ, ਉਹਦਾ ਵਿਚਾਰੀ ਦਾ ਖਰਾਬ ਸੀ।
ਹੂੰ।
ਅਹੇ ਉਹ ਕਿਉਂ ਇਹ ਦਿੱਤਾ? ਇੱਧਰ ਫੜਾ। ਇਹ ਫੋਨ ਲੱਭਣ ਡਏ ਸਾਰੇ ਕਮਰੇ 'ਚ।
ਇਹ ਕਹਿੰਦੇ ਆ ਵੀ ਸਾਰੀਆਂ ਚੀਜ਼ਾਂ ਆ ਹੀ ਜਾਣ ਇੱਧਰ ਨੂੰ, ਜਾਵੇ ਕੁਛ ਨਾ।
ਹਾਂ ਜਾ ਅਹੇ ਤੂੰ ਇਹ ਘਰ ਦੀ ਆ ਹੁਣ ਤੇ ਇਹ ਘਰ ਬਾਰੇ ਸੋਚ। ਤੇ ਮੈਂ ਕਿਹਾ ਉਹ ਫੋਨ ਹੈਗਾ ਹੀ ਉਹਨਾਂ ਦਾ ਸੀ ਤੇ ਮੈਂ ਉਹਨਾਂ ਨੂੰ ਦੇ ਦਿੱਤਾ, ਇਹਦੇ 'ਚ ਤੁਹਾਨੂੰ ਕਾਹਦੀ ਪ੍ਰੋਬਲਮ ਹੈ? ਜੇ ਇਹਨਾਂ ਦਾ ਹੁਣ ਨਾ ਨਾ ਰੱਸਾ ਖਿੱਚਿਆ ਤੇ ਇਹਨਾਂ ਨੂੰ ਜ਼ਿਆਦਾ ਢਿੱਲ ਮਿਲਦੀ ਜਾਣੀ ਹੈ।
ਮੈਨੂੰ ਤੇ ਪਤਾ ਹੀ ਆ ਸਾਰਾ ਕੁਛ।
ਇਹਨਾਂ ਨੇ ਆਪ ਕੋਈ ਕਮਾਈ ਨਹੀਂ ਕਰਨੀ, ਬਸ ਸਾਡੇ ਪੈਸੇ ਤੇ ਹੀ ਐਸ਼ ਕਰਨੀ ਇਹਨਾਂ ਨੇ। ਕਦੀ ਤੈਨੂੰ ਤੰਗ ਕਰ ਲਿਆ ਤੇ ਕਦੀ ਮੈਨੂੰ ਕਰ ਲਿਆ।
ਹਜੇ ਤੇ ਗਾਂਹ ਗਾਂਹ ਵੇਖੀ ਅਮਨ ਦੇ ਵੀ ਤੇਵਰ, ਹੁਣ ਗੁੱਸੇ 'ਚ ਚਲ ਗਿਆ ਵਾ ਨਾ, ਅੱਗੋਂ ਵੇਖੀ ਉਹੀ ਉਹਨਾਂ ਵਾਲਾ ਹੀ ਹਾਲ ਹੋ ਜਾਣਾ ਵਾ ਜਿੱਦਾਂ ਦਾ ਤੇਰੇ ਭਾਜੀ ਦਾ ਵਾ।
ਤੁਸੀਂ ਕੀ ਕਹਿੰਦੇ ਜੇ? ਅੱਜ ਸਟੈਪ ਹੋ ਗਿਆ ਸਟਾਰਟ, ਕਹਿਤਾ ਆ ਕਿ ਜੇ ਇਦਾਂ ਨਾ ਨਾ ਏਟੀਐਮ ਦਿੱਤਾ ਤੇ ਮੈਨੂੰ ਏਟੀਐਮ ਲੈਣ ਦੀ ਜਾਚ ਆ ਕਿ ਮੈਂ ਤੇਰੇ ਕੋਲੋਂ ਕਿੱਦਾਂ ਲੈਣਾ ਵਾ। ਇਹ ਗੱਲ ਕਹਿ ਗਏ ਨੇ ਮੈਨੂੰ।
ਆ ਤੇ ਵੇਖ ਲਾ, ਰਹਿ ਗਿਆ ਨਾ ਪਿਆਰ ਧਰਿਆ ਦਾ ਧਰਿਆ ਹੀ। ਇਹਨੂੰ ਤੱਕ ਹੀ ਪਿਆਰ ਸੀ ਬਸ, ਜਿੰਨਾ ਚਿਰ ਦੇਈ ਜਾਂਦੀ ਖਵਾਈ ਜਾਂਦੀ ਉਹਨਾਂ ਚਿਰ ਬੜੇ ਵਧੀਆ ਸੀਗਾ। ਹੁਣ ਤੂੰ ਨਹੀਂ ਦੇਣਾ ਤੇ ਬਸ ਉਹੀ ਕੁਛ ਹੋਣਾ ਜੋ ਕੁਛ ਮੇਰੇ ਨਾਲ ਹੋਇਆ।
ਬੜੀ ਵੱਡੀ ਗਲਤੀ ਕੀਤੀ ਦੀਦੀ ਮੈਂ ਇਹਦੇ ਨਾਲ ਵਿਆਹ ਕਰਾ ਕੇ ਤੇ ਬੰਦੇ ਦੀਆਂ ਗੱਲਾਂ 'ਚ ਆ ਕੇ। ਮੈਂ ਸੋਚਦੀ ਸੀ ਇਹ ਮੈਨੂੰ ਪਿਆਰ ਕਰਦਾ ਵਾ, ਪਰ ਅੱਜ ਮੈਨੂੰ ਪਤਾ ਲੱਗਾ ਕਿ ਇਹ ਤੇ ਮੇਰੀ ਦੌਲਤ ਨਾਲ ਪਿਆਰ ਕਰਦਾ ਵਾ, ਮੇਰੇ ਨਾਲ ਪਿਆਰ ਨਹੀਂ ਕਰਦਾ। ਜਿੰਨਾ ਚਿਰ ਇਹਨੂੰ ਮੈਂ ਸਾਰੀਆਂ ਚੀਜ਼ਾਂ ਦਈ ਜਾਊਂਗੀ ਨਾ, ਓਨਾ ਚਿਰ ਮੈਂ ਚੰਗੀ ਹਾਂ। ਜਿੱਦਣ ਇਹਨੂੰ ਮੈਂ ਨਾ ਕਰਤੀ, ਬਸ ਇਹਦਾ ਮੇਰਾ ਕੋਈ ਰਿਸ਼ਤਾ ਨਹੀਂ ਰਹਿਣਾ।
ਸ਼ੰਮੀ,
ਤੇ ਕਿਉਂ ਨਾ ਉਹ ਰਿਸ਼ਤੇ ਨੂੰ ਛੇਤੀ ਖਤਮ ਕੀਤਾ ਜਾਵੇ।
ਮੁੰਡਿਆਂ ਵਿੱਚ ਇੰਨੀ ਕਮੀ ਨਹੀਂ ਆ ਜਿੰਨੀ ਉਹਨਾਂ ਦੀ ਮਾਂ ਦੇ ਵਿੱਚ ਆ। ਉਹ ਮਾਂ ਦੇ ਚਲਾਏ ਪੂਰਨਿਆਂ ਤੇ ਚੱਲਦੇ ਆ, ਜਿੱਦਾਂ ਉਹ ਕਹੀ ਜਾਂਦੇ ਆ ਉਦਾਂ ਕਰਦੇ, ਆਪਣਾ ਦਿਮਾਗ ਨਹੀਂ ਵਰਤਦੇ ਕਿ ਕੀ ਗਲਤ ਆ ਤੇ ਕੀ ਸਹੀ ਆ।
ਕੋਈ ਗੱਲ ਨਹੀਂ ਦੀਦੀ, ਕਰਨੀਆਂ ਭਰਨੀਆਂ ਸਭ ਇੱਥੇ ਹੀ ਆ, ਬਸ ਇਨਸਾਨ ਸਮਝਦਾ ਨਹੀਂ ਆ।
ਵੇਖੀ ਜਾਈ ਤੂੰ, ਇਹਨਾਂ ਨਾਲ ਬਣਦਾ ਕੀ ਆ। ਆਪਣੀ ਕੁੜੀ ਵੀ ਆ ਗਈ ਨਾ ਘਰ, ਕਹਿਣ ਡਿਆ ਉਹ ਨਾ ਹਿੱਸਾ ਦਓ।
ਆਹੋ।
ਹੁਣ ਉੱਥੇ ਦੇਣਗੇ ਹਿੱਸਾ ਤੇ ਕੁੜੀ ਉੱਥੇ ਵਸਣੀ ਆ, ਨਹੀਂ ਤੇ ਇਹਨਾਂ ਦੀ ਕੁੜੀ ਵੀ ਘਰ ਬਹਿਣੀ ਆ।
ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਸੋਨੂ ਭਾਜੀ ਨੇ ਤੇ ਕਦੀ ਵੀ ਮੈਨੂੰ ਇੰਨੇ ਸਾਲ ਹੋ ਗਏ ਇੱਥੇ ਆਈ ਨੂੰ ਕਦੀ ਨਹੀਂ ਕੋਈ ਚੀਜ਼ ਕਹੀ, ਇਹਨਾਂ ਨੂੰ ਇੱਕਦਮ ਕੀ ਹੋ ਗਿਆ? ਮੈਨੂੰ ਲੱਗਦਾ ਇਹਨਾਂ ਨੂੰ ਕੁਝ ਪਤਾ ਲੱਗਾ ਵਾ।
ਦੀਦੀ, ਏਦਾਂ ਹੀ ਮੱਤਾਂ ਤੇ ਪੜਦਾ ਪੈਂਦਾ ਹੁੰਦਾ ਵਾ। ਰੱਬ ਬੜਾ ਬੇਅੰਤ ਆ, ਕੀ ਪਤਾ ਦੇ ਮਨ 'ਚ ਕੀ ਆਇਆ ਵਾ। ਅਗਲਾ ਆਖਣ ਡਿਆ ਵਾ ਵੀ ਤੁਹਾਡੇ ਕੋਲ ਇੰਨੀ ਜਾਇਦਾਦ ਆ, ਤੁਸੀਂ ਡਏ ਜੇ ਨਹੁੰਆਂ ਤੋਂ ਬਟੋਰਨ। ਤੈਨੂੰ ਪਤਾ ਤੇ ਹੈ ਗੁਰਪ੍ਰੀਤ ਸਾਰੀਆਂ ਗੱਲਾਂ ਜਾ ਕੇ ਉੱਥੇ ਦੱਸਦੀ ਆ, ਤੇ ਬੰਦੇ ਤੇ ਪ੍ਰਭਾਵ ਤੇ ਪੈਂਦਾ ਹੀ ਹੈ ਨਾ ਵੀ ਆਪ ਉਧਰੋਂ ਸਾਰਾ ਕੁਝ ਲਈ ਜਾਣ ਡਏ ਆ ਤੇ ਇੱਧਰ ਮੈਨੂੰ ਕੀ ਦੇਣ ਡਏ ਆ।
ਆਹੋ, ਹੈਗੀ ਤੇ ਸ਼ਦੈਣ ਹੀ ਆ ਵੀ।
ਚੰਗਾ ਸਗੋਂ ਮੰਗਣ ਡਿਆ ਵਾ ਤੇ ਵੇਖੀ ਇਹਨਾਂ ਦਾ ਬਣਦਾ ਕੀ ਆ ਹੁਣ।
ਨਹੀਂ ਨਹੀਂ, ਉਹ ਤੇ ਬਹੁਤ ਵਧੀਆ ਵਾ। ਮੈਂ ਤੇ ਬੜੀ ਖੁਸ਼ ਹਾਂ ਕੱਲ ਦੀ ਵੀ ਹੁਣ ਪਤਾ ਲੱਗੂਗਾ ਜਦੋਂ ਆਪਣੀ ਧੀ ਰੋ ਕੇ ਘਰ ਨੂੰ ਆਊਗੀ ਨਾ ਤੇ ਕਹੂਗੀ ਮੈਨੂੰ ਆਹ ਚੀਜ਼ ਮੰਗਦੇ ਆ, ਫਿਰ ਪਤਾ ਲੱਗਣਾ ਵਾ ਬਗਾਨੀਆਂ ਧੀਆਂ ਕਿੱਦਾਂ ਤੰਗ ਕਰੀਦੀਆਂ।
ਇਹੋ ਜਿਹੇ ਲੋਕਾਂ ਨੂੰ ਧੀਆਂ ਦੀ ਕੋਈ ਕਦਰ ਨਹੀਂ ਹੁੰਦੀ। ਬਗਾਨੀਆਂ ਧੀਆਂ ਨੂੰ ਇਹ ਦੁੱਖ ਦੇਣਾ ਜਾਣਦੇ ਆ। ਜਦ ਆਪਣੀ ਤੇ ਦੁੱਖ ਆਇਆ ਨਾ, ਉਦੋਂ ਹੀ ਮਾਂ ਨੂੰ ਦੁੱਖ ਦਰਦ ਹੋਣਾ ਵਾ ਕਿ ਧੀ ਦਾ ਦਰਦ ਹੁੰਦਾ ਕੀ ਆ।
ਸ਼ਮੀ, ਤੈਨੂੰ ਇੱਕ ਗੱਲ ਦੱਸਾਂ, ਪਤਾ ਤੇ ਮੈਨੂੰ ਲੱਗ ਹੀ ਗਿਆ ਸੀ ਕਿ ਅਮਨ ਨਾ ਕਿਸੇ ਕੁੜੀ ਨਾਲ ਗੱਲ ਕਰਦਾ ਹੀ ਕਰਦਾ ਵਾ। ਇੱਕ ਦੋ ਵਾਰੀ ਮੈਂ ਵੇਖਿਆ ਵੀ ਇਹਨੂੰ ਗੱਲ ਕਰਦੇ, ਜਦੋਂ ਬੱਚਾ ਲੁੱਕ ਕੇ ਗੱਲ ਕਰਦਾ ਜਾਂ ਕਿੱਦਾਂ ਇੱਧਰ ਉੱਧਰ, ਪਤਾ ਤੇ ਲੱਗ ਹੀ ਜਾਂਦਾ ਕੀ ਗੱਲ ਆ। ਪਰ ਮੈਂ ਬੜੀ ਕੋਸ਼ਿਸ਼ ਕੀਤੀ ਇਹਦਾ ਫੋਨ ਫੜ ਕੇ ਨੰਬਰ ਕੱਢਣ ਦੀ, ਪਰ ਨਾ ਜਦੋਂ ਵੀ ਮੈਂ ਨੰਬਰ ਵੇਖਨੀ ਸੀ ਇਹਦਾ ਫੋਨ ਫੜਦੀ ਉਸੇ ਵੇਲੇ ਉੱਤੇ ਹੀ ਆ ਜਾਂਦਾ ਸੀ ਤੇ ਮੈਨੂੰ ਫਿਰ ਰੱਖਣਾ ਪੈਂਦਾ ਸੀ। ਮੈਂ ਮਨ 'ਚ ਬੜੀ ਟੈਨਸ਼ਨ 'ਚ ਸੀ, ਮੈਂ ਕਿੱਦਾਂ ਗੱਲ ਕਰਾਂ, ਕੋਈ ਵੀ ਜਿਹੜੀ ਵੀ ਕੁੜੀ ਆ ਕਿਉਂ ਇੱਥੇ ਉਹਦੀ ਜ਼ਿੰਦਗੀ ਬਰਬਾਦ ਕਰਨੀ। ਮੇਰੀ ਤੇ ਹੋਈ ਹੋਈ ਆ, ਮੈਂ ਤੇ ਇੱਥੇ ਆ ਕੇ ਫਸ ਗਈ ਆ ਤੇ ਮੈਂ ਨਹੀਂ ਚਾਹੁੰਦੀ ਕੋਈ ਹੋਰ ਆਣ ਕੇ ਇੱਥੇ ਮੇਰੇ ਵਾਂਗੂ ਉਹ ਵੀ ਦੁਖੀ ਹੋਵੇ, ਉਹਦੀ ਵੀ ਜ਼ਿੰਦਗੀ ਬਰਬਾਦ ਹੋਵੇ ਇਹਨਾਂ ਲਾਲਚੀਆਂ ਤੋਂ। ਤਾਂ ਕਰਕੇ ਮੈਂ ਇੱਕ ਸੋਚਦੀ ਸੀ ਕਿ ਤੈਨੂੰ ਫੋਨ ਕਰਦਾ, ਪਰ ਮੈਨੂੰ ਤੁਹਾਡਾ ਥਾਂ ਟਿਕਾਣਾ ਵੀ ਨਹੀਂ ਨਾ ਪਤਾ, ਨਾਲੇ ਮੈਨੂੰ ਇਹ ਥੋੜੀ ਪਤਾ ਸੀ ਕਿ ਤੂੰ ਆ ਜਾਂ ਕੋਈ ਹੋਰ ਆ, ਮੇਰੇ ਕੋਲ ਨੰਬਰ ਤੇ ਨਿਕਲਦਾ ਨਹੀਂ ਸੀ ਪਿਆ।
ਦੀਦੀ, ਕਾਸ਼ ਕਿਤੇ ਤੁਸੀਂ ਮੈਨੂੰ ਉਦੋਂ ਹੀ ਫੋਨ ਕਰਕੇ ਦੱਸਤਾ ਹੁੰਦਾ ਕਿ ਇਹ ਲੋਕ ਬੜੇ ਲਾਲਚੀ ਆ ਤੇ ਜਿਹੜੇ ਇਨਸਾਨ ਤੇ ਮੈਂ ਰੱਬ ਜਿੰਨਾ ਭਰੋਸਾ ਕਰਨ ਡਈ ਆਂ, ਉਹ ਵੀ ਇਦਾਂ ਦਾ ਵਾ। ਕਿਤੇ ਤੁਸੀਂ ਮੈਨੂੰ ਫੋਨ ਕਰ ਦਿੰਦੇ।
ਮੈਂ ਵਿੱਚੋਂ ਡਰਦੀ ਵੀ ਸੀ ਨਾ ਕਿ ਮੈਂ ਜੇ ਕਿਤੇ ਪਤਾ ਲੱਗ ਗਿਆ, ਜੇ ਮੈਂ ਫੋਨ ਕਰ ਵੀ ਦਿੱਤਾ ਤੇ ਮੈਂ ਤੈਨੂੰ ਪਤਾ ਇਹਨਾਂ ਨੇ ਤੇ ਮੈਨੂੰ ਉਸੇ ਵੇਲੇ ਕੱਢੋ ਘਰੋਂ ਕੱਢ ਕੇ ਬਾਹਰ ਮਾਰਨਾ ਸੀ।
ਤੁਸੀਂ ਤੇ ਫਸੇ ਹੀ, ਨਾਲ ਮੈਂ ਵੀ ਫਸ ਗਈ।
ਚੱਲ ਸ਼ੰਮੀ, ਕੀ ਪਤਾ ਇਹਦੇ ਵਿੱਚ ਵੀ ਕੋਈ ਚੰਗਿਆਈ ਹੋਵੇ। ਹੁਣ ਤੇਰੇ ਨਾਲ ਰਹਿ ਕੇ ਇਹਨਾਂ ਨੂੰ ਆਪਾਂ ਸੂਤਰ ਵੇਖੀ ਕਰਦੇ ਦੋਵੇਂ ਜਣੀਆਂ ਇਕੱਠੀਆਂ, ਕੱਲੀ ਤੇ ਮੈਂ ਸਾਰੀ ਉਮਰ ਇੱਥੇ ਫਸੀ ਰਹਿਣਾ ਸੀ ਨਾ।
ਕੋਈ ਗੱਲ ਨਹੀਂ ਦੀਦੀ, ਮੈਂ ਹਮੇਸ਼ਾ ਤੁਹਾਡੇ ਨਾਲ ਆ ਤੇ ਮੈਨੂੰ ਆਸ ਆ ਕਿ ਤੁਸੀਂ ਵੀ ਮੇਰੇ ਨਾਲ ਹੋਵੋਗੇ ਹਰ ਚੀਜ਼ 'ਚ। ਆਪਾਂ ਰਲ ਕੇ ਇਹਨਾਂ ਦਾ ਮੁਕਾਬਲਾ ਕਰਾਂਗੇ।
ਹਾਂ,
ਬੜਾ ਤੰਗ ਕਰ ਲਿਆ ਇਹਨਾਂ ਨੇ ਸਾਨੂੰ, ਹੁਣ ਨਹੀਂ ਆਪਾਂ ਨੂੰ ਇਹ-
ਕਹਿੰਦੇ ਆ ਨਾ ਪਰਮਾਤਮਾ ਜੋ ਕਰਦਾ ਵਾ ਚੰਗੇ ਨੂੰ ਹੀ ਕਰਦਾ ਵਾ।
ਹੁਣ ਨਹੀਂ ਇਹਨਾਂ ਦਾ ਤੀਰ ਚੱਲਣ ਦਿੰਦੇ ਆਪਾਂ। ਜੋ ਇਹਨਾਂ ਨੇ ਕਰਨਾ ਵਾ ਕਰ ਲੈਣ। ਜੇ ਇਹਨਾਂ ਨੇ ਸਾਨੂੰ ਰੱਖਣਾ ਵਾ ਤੇ ਰੱਖਣ ਘਰ 'ਚ, ਨਹੀਂ ਰੱਖਣਾ ਤੇ ਕੋਈ ਗੱਲ ਨਹੀਂ, ਕੱਢ ਦੇਣ ਸਾਨੂੰ ਬਾਹਰ, ਸਾਨੂੰ ਉਹ ਵੀ ਮਨਜ਼ੂਰ ਹੈ।